ਮਜਦੂਰੀ ਜਾਂ ਮਜਬੂਰੀ, ਜੋ ਕਿ ਇੱਕ ਮਈ ਨੂੰ ਮਜ਼ਦੂਰ ਦਿਵਸ ਵਜੋਂ ਮਨਾਇਆ ਜਾਂਦਾ ਹੈ, ਉਹਨਾਂ ਦੇ ਆਧਾਰ 'ਤੇ ਇੱਕ ਛੋਟੀ ਜਿਹੀ ਕਹਾਣੀ ਹੈ ਜੋ ਕਿ ਜਸਵੀਰ ਕੌਰ ਧਾਲੀਵਾਲ ਵੱਲੋਂ ਲਿਖੀ ਗਈ ਹੈ। ਆਓ ਇਸ ਨੂੰ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਭਾਰਤ ਵਿੱਚੋਂ ਹਾਲੇ ਤੱਕ ਬਾਲ ਮਜ਼ਦੂਰੀ ਨੂੰ ਖਤਮ ਨਹੀਂ ਕੀਤਾ ਜਾ ਸਕਿਆ। ਬਾਲ ਮਜ਼ਦੂਰੀ ਰੋਕਣ ਲਈ ਬਹੁਤ ਸਾਰੇ ਕਾਨੂੰਨ ਵੀ ਬਣੇ ਤੇ ਲਾਗੂ ਵੀ ਕੀਤੇ ਗਏ, ਪਰ ਬਾਲ ਮਜ਼ਦੂਰੀ ਖਤਮ ਨਹੀਂ ਹੋ ਸਕੀ। ਬਹੁਤ ਸਾਰੇ ਬੱਚੇ ਜਿਨ੍ਹਾਂ ਦੀ ਉਮਰ ਛੇ ਸਾਲ ਤੋਂ ਲੈ ਕੇ ਪੰਦਰਾਂ ਸਾਲ ਤੱਕ ਹੈ, ਉਦਯੋਗਾਂ, ਕਾਰਖਾਨਿਆਂ, ਭੱਠਿਆਂ ਤੇ ਹੋਟਲਾਂ ਵਿੱਚ ਭਾਂਡੇ ਮਾਂਜਣ ਦੇ ਘਰਾਂ ਵਿੱਚ ਕੰਮ ਕਰਦੇ ਹਨ। ਇਹ ਕਹਾਣੀ ਵੀ ਬਾਲ ਮਜ਼ਦੂਰੀ ਦੇ ਆਧਾਰਿਤ ਹੈ। ਇਹ ਉਹਨਾਂ ਸਾਰੇ ਬੱਚਿਆਂ ਦੀ ਹੈ ਜੋ ਆਪਣਾ ਪੇਟ ਭਰਨ ਲਈ ਮਜ਼ਦੂਰੀ ਕਰਦੇ ਹਨ। ਇਹ ਬਾਲ ਮਜ਼ਦੂਰੀ ਨਹੀਂ, ਬਾਲ ਮਜਬੂਰੀ ਹੈ। ਰਮਾ ਤੇ ਰੰਜਨ, ਉਹਨਾਂ ਦੇ ਤਿੰਨ ਛੋਟੇ ਬੱਚੇ ਪੂਜਾ, ਪਿੰਕੀ ਤੇ ਰਾਜਾ, ਸਾਰਾ ਪਰਿਵਾਰ ਬਹੁਤ ਗਰੀਬੀ ਵਿੱਚ ਆਪਣਾ ਜੀਵਨ ਬਸਰ ਕਰ ਰਹੇ ਹਨ। ਰਮਾ ਨੇੜੇ ਦੀਆਂ ਕੋਠੀਆਂ ਵਿੱਚ ਕੰਮ ਕਰਨ ਜਾਂਦੀ ਸੀ। ਰੰਜਨ ਭੱਠੇ ਅਤੇ ਮਜ਼ਦੂਰ ਦਾ ਕੰਮ ਕਰਦਾ ਸੀ। ਪਰ ਰੰਜਨ ਆਪਣੀ ਸਾਰੀ ਕਮਾਈ ਸ਼ਰਾਬ ਪੀਣ 'ਤੇ ਉਡਾ ਦਿੰਦਾ ਸੀ ਤੇ ਰੋਜ਼ ਦੇਰ ਰਾਤ ਨੂੰ ਸ਼ਰਾਬ ਦੇ ਨਸ਼ੇ ਵਿੱਚ ਘਰ ਆਉਂਦਾ। ਜੇ ਰਮਾ ਉਸ ਨੂੰ ਸ਼ਰਾਬ ਤੇ ਪੈਸੇ ਬਰਬਾਦ ਕਰਨ ਤੋਂ ਰੋਕਦੀ ਤਾਂ ਰੰਜਨ ਰਮਾ ਦੀ ਬਹੁਤ ਕੁੱਟਮਾਰ ਕਰਦਾ ਸੀ। ਪੂਜਾ ਦਸ ਸਾਲਾਂ ਦੀ ਬਾਲੜੀ ਸੀ, ਪਰ ਜਦੋਂ ਆਪਣੀ ਮਾਂ ਨੂੰ ਬਾਪੂ ਵੱਲੋਂ ਕੁੱਟਦੇ ਦੇਖਦੀ, ਹਮੇਸ਼ਾ ਆ ਕੇ ਛਡਾਉਣ ਦੀ ਕੋਸ਼ਿਸ਼ ਕਰਦੀ, ਪਰ ਰੰਜਨ ਪੂਜਾ ਨੂੰ ਵੀ ਨਾਲ ਹੀ ਕੁੱਟਣ ਲੱਗਦਾ। ਘਰ ਦਾ ਖਰਚਾ ਰਮਾ ਹੀ ਚਲਾਉਂਦੀ ਸੀ। ਪਹਿਲਾਂ ਸਵੇਰੇ ਕਈ ਕੋਠੀਆਂ ਵਿੱਚ ਕੰਮ ਕਰਕੇ ਆਉਂਦੀ, ਫਿਰ ਸ਼ਾਮ ਨੂੰ ਵੀ ਜੋ ਵੀ ਕੰਮ ਮਿਲਦਾ ਉਹ ਸਭ ਕਰਦੀ। ਪੂਜਾ ਨੂੰ ਪੜ੍ਹਨ ਦਾ ਸ਼ੌਂਕ ਸੀ, ਪਰ ਰੰਜਨ ਉਸ ਨੂੰ ਪੜ੍ਹਨ ਭੇਜਣ ਦੀ ਜਗ੍ਹਾ 'ਤੇ ਰਮਾ ਨਾਲ ਕੋਠੀਆਂ ਵਿੱਚ ਕੰਮ ਕਰਨ ਭੇਜਦਾ। ਰਾਜਾ ਹਾਲੇ ਛੋਟਾ ਸੀ, ਪਿੰਕੀ ਉਸ ਕੋਲ ਘਰ ਹੁੰਦੀ ਸੀ। ਸ਼ਾਮ ਨੂੰ ਜਦੋਂ ਰਮਾ ਤੇ ਕੰਮ 'ਤੇ ਜਾਂਦੀ ਤਾਂ ਪੂਜਾ ਉਹਦੇ ਆਉਣ ਤੱਕ ਸਾਰਾ ਘਰ ਦਾ ਕੰਮ ਕਰਦੀ। ਸਵੇਰੇ ਵੀ ਪੂਜਾ ਘਰ ਦੇ ਕੰਮ ਕਰਕੇ ਜਾਂਦੀ, ਆਪਣੀ ਮਾਂ ਦੇ ਨਾਲ ਕੰਮ ਕਰਾਉਣ ਚਲੀ ਜਾਂਦੀ। ਇਸ ਤਰ੍ਹਾਂ ਹੀ ਰੋਜ਼ ਦੀ ਉਹਨਾਂ ਦੀ ਜ਼ਿੰਦਗੀ ਸੀ ਜੋ ਚੱਲੀ ਜਾਂਦੀ ਸੀ, ਪਰ ਪਰਮਾਤਮਾ ਨੂੰ ਸ਼ਾਇਦ ਇਹ ਵੀ ਮਨਜ਼ੂਰ ਨਹੀਂ ਸੀ। ਇੱਕ ਦਿਨ ਰਾਤ ਰੰਜਨ ਭੱਠੇ ਤੋਂ ਘਰ ਆਇਆ ਤਾਂ ਰਾਜਾ ਨਾ ਬੁਖਾਰ ਨਾਲ ਬਹੁਤ ਤੜਫ ਰਿਹਾ ਸੀ। ਰੰਜਨ ਦੀ ਬਹੁਤ ਸ਼ਰਾਬ ਪੀਤੀ ਹੋਈ ਸੀ ਤੇ ਉਹ ਆਉਂਦੇ ਹੀ ਰਮਾ ਨੂੰ ਕੁੱਟਣ ਲੱਗਾ ਤੇ ਗਾਲਾਂ ਕੱਢਣ ਲੱਗਾ ਕਿ ਬੱਚੇ ਨੂੰ ਦਵਾਈ ਕਿਉਂ ਨਹੀਂ ਦਿੱਤੀ। ਰੰਜਨ ਇੰਨੀ ਬੇਰਹਿਮੀ ਨਾਲ ਕੁੱਟ ਰਿਹਾ ਸੀ ਕਿ ਰਮਾ ਦੀ ਕੋਈ ਗੱਲ ਨਹੀਂ ਸੀ ਸੁਣਦਾ।
ਰਮਾ ਕੁੱਟ ਤੋਂ ਬਚਣ ਲਈ ਘਰ ਤੋਂ ਬਾਹਰ ਨੂੰ ਭੱਜ ਗਈ। ਹਨੇਰਾ ਬਹੁਤ ਸੀ। ਰਮਾ ਭੱਜੀ ਜਾਂਦੀ ਸੜਕ ਦੇ ਵਿਚਾਲੇ ਚਲੀ ਗਈ। ਰਮਾ ਨੂੰ ਤੇਜ਼ ਰਫ਼ਤਾਰ ਆਉਂਦੀ ਗੱਡੀ ਦਾ ਵੀ ਪਤਾ ਨਹੀਂ ਚੱਲਿਆ। ਗੱਡੀ ਰਮਾ ਨੂੰ ਟੱਕਰ ਮਾਰ ਕੇ ਚਲੀ ਗਈ ਤੇ ਰਮਾ ਉੱਥੇ ਹੀ ਡਿੱਗ ਪਈ। ਰਮਾ ਦੇ ਬਹੁਤ ਸੱਟਾਂ ਲੱਗੀਆਂ ਸੀ। ਪੂਜਾ ਆਪਣੀ ਮਾਂ ਦੇ ਮਗਰ ਭੱਜ ਕੇ ਆਉਂਦੀ ਹੈ। ਜਦੋਂ ਤੱਕ ਸੜਕ ਤੇ ਆਉਂਦੀ ਹੈ ਤਾਂ ਉਸਦੀ ਮਾਂ ਤੜਫ ਰਹੀ ਸੀ। ਪੂਜਾ ਆਪਣੀ ਮਾਂ ਨੂੰ ਇਸ ਹਾਲਤ ਵਿੱਚ ਦੇਖ ਕੇ ਉੱਚੀ ਉੱਚੀ ਰੋਣ ਲੱਗਦੀ ਹੈ ਤੇ ਮਦਦ ਲਈ ਆਵਾਜ਼ਾਂ ਮਾਰਨ ਲੱਗ ਜਾਂਦੀ। ਕੁਝ ਲੋਕ ਪੂਜਾ ਦੀਆਂ ਆਵਾਜ਼ਾਂ ਸੁਣ ਕੇ ਜਦੋਂ ਆਉਂਦੇ ਨੇ, ਉਦੋਂ ਤੱਕ ਰਮਾ ਨਿਰਦਈ ਜਹਾਨਾਂ ਤੋਂ ਆਪਣੇ ਛੋਟੇ ਛੋਟੇ ਬੱਚਿਆਂ ਰੋਂਦਾ ਕੁਰਲਾਉਂਦੇ ਛੱਡ ਕੇ ਤੁਰ ਗਈ। ਪੂਜਾ ਆਪਣੀ ਮਾਂ ਨੂੰ ਲਿਪਟ ਕੇ ਰੋਣ ਲੱਗੀ। ਰਮਾ ਦੀ ਮੌਤ ਦਾ ਰੰਜਨ ਤੇ ਕੋਈ ਅਸਰ ਨਹੀਂ ਸੀ। ਉਹ ਹਾਲੇ ਵੀ ਉਸੇ ਤਰ੍ਹਾਂ ਹੀ ਸ਼ਰਾਬ ਪੀ ਕੇ ਘਰ ਆਉਂਦਾ। ਪਹਿਲਾਂ ਉਹ ਰਮਾ ਤੋਂ ਧੱਕੇ ਨਾਲ ਪੈਸੇ ਖੋਹ ਕੇ ਲੈ ਜਾਂਦਾ ਸੀ। ਹੁਣ ਉਹ ਪੂਜਾ ਨੂੰ ਕੋਠੀਆਂ ਵਿੱਚ ਕੰਮ ਕਰਨ ਭੇਜਣ ਲੱਗਾ ਤੇ ਪੂਜਾ ਦੀ ਮਜ਼ਦੂਰੀ ਦੇ ਪੈਸੇ ਪਹਿਲਾਂ ਹੀ ਫੜ ਕੇ ਲੈ ਜਾਂਦਾ, ਨਸ਼ੇ 'ਚ ਉਡਾ ਦਿੰਦਾ। ਪੂਜਾ ਘਰ ਦੋਵੇਂ ਛੋਟੇ ਭੈਣ ਭਰਾਵਾਂ ਦਾ ਢਿੱਡ ਭਰਨ ਕੋਠੀ ਵਿੱਚੋਂ ਬਚਿਆ ਹੋਇਆ ਖਾਣਾ ਲੈ ਕੇ ਜਾਂਦੀ। ਦੋ ਤਿੰਨਾਂ ਦਿਨਾਂ ਵਿੱਚ ਕੰਮ ਕਰਨ ਦੇ ਬਾਵਜੂਦ ਵੀ ਘਰ ਦੇ ਮੰਦੇ ਹਾਲਤ ਸੀ। ਦੋ ਟਾਈਮ ਦੀ ਰੋਟੀ ਵੀ ਨਸੀਬ ਨਹੀਂ ਹੁੰਦੀ। ਦਿਨ 'ਚ ਕੋਠੀਆਂ ਦਾ ਕੰਮ ਖਤਮ ਹੋਣ ਤੋਂ ਬਾਅਦ ਪੂਜਾ ਦਾ ਬਾਪ ਉਸ ਨੂੰ ਭੱਠੇ 'ਤੇ ਮਜ਼ਦੂਰੀ ਕਰਨ ਲਈ ਲੈ ਕੇ ਜਾਣ ਲੱਗਾ। ਸਵੇਰ ਤੋਂ ਸ਼ਾਮ ਤੱਕ ਪੂਜਾ ਮਜ਼ਦੂਰੀ ਕਰਦੀ, ਪਰ ਫਿਰ ਵੀ ਰੰਜਨ ਨੇ ਕਦੇ ਵੀ ਘਰ ਬੱਚਿਆਂ ਲਈ ਅਨਾਜ ਦਾ ਇੱਕ ਦਾਣਾ ਨਹੀਂ ਲੈ ਕੇ ਆਉਂਦਾ ਸੀ। ਸਾਰੇ ਪੈਸੇ ਨਸ਼ੇ ਵਿੱਚ ਉਡਾ ਦਿੰਦਾ ਸੀ। ਰੰਜਨ ਨੇ ਅਗਲੇ ਸਾਲ ਹੀ ਪਿੰਕੀ ਨੂੰ ਵੀ ਕੋਠੀਆਂ ਵਿੱਚ ਪੂਜਾ ਨਾਲ ਕੰਮ 'ਤੇ ਭੇਜਣ ਲੱਗਾ। ਦੋਵੇਂ ਭੈਣਾਂ ਜਦੋਂ ਕੰਮ 'ਤੇ ਜਾਂਦੀਆਂ ਤਾਂ ਰਾਜਾ ਨੂੰ ਆਪਣੇ ਨਾਲ ਲੈ ਕੇ ਜਾਂਦੀਆਂ, ਪਰ ਕਈ ਘਰਾਂ ਵਿੱਚ ਲੋਕਾਂ ਨੂੰ ਰਾਜਾ ਦਾ ਪੂਜਾ ਦੇ ਨਾਲ ਕੰਮ 'ਤੇ ਆਉਣਾ ਪਸੰਦ ਨਹੀਂ ਸੀ। ਪੂਜਾ ਇਸ ਲਈ ਬਹੁਤ ਕੁਝ ਸੁਣਨਾ ਪੈਂਦਾ ਸੀ। ਪਰ ਇੱਕ ਘਰ ਵਿੱਚ ਪੂਜਾ ਤੋਂ ਬਹੁਤ ਪਿਆਰ ਨਾਲ ਕੰਮ ਕਰਾਇਆ ਜਾਂਦਾ ਸੀ। ਉਸ ਘਰ ਦੀ ਮਾਲਕਣ ਪ੍ਰੀਤਮ ਕੌਰ ਬਹੁਤ ਹੀ ਵਧੀਆ ਅਤੇ ਬਹੁਤ ਚੰਗੇ ਦਿਲ ਦੀ ਤੇ ਸਿਆਣੀ ਸੀ। ਉਹ ਪੂਜਾ ਬਹੁਤ ਧਿਆਨ ਰੱਖਦੀ ਸੀ। ਉਹੀ ਉਹਨਾਂ ਨੂੰ ਤਨਖਾਹ ਦੇ ਨਾਲ ਨਾਲ ਦੋ ਟਾਈਮ ਦੀ ਰੋਟੀ ਵੀ ਦਿੰਦੀ ਸੀ। ਜਿਸ ਘਰ ਰਾਜਾ ਨੂੰ ਨਾਲ ਲੈ ਕੇ ਜਾ ਜਾ ਸਕਦੇ, ਉਹ ਆਪਣੇ ਕੋਲ ਰੱਖਦੀ ਸੀ, ਕਿਉਂਕਿ ਉਹਦਾ ਸੁਭਾਅ ਇੰਨਾ ਦਿਆਲੂ ਸੀ ਕਿ ਰਮਾ ਨੂੰ ਵੀ ਭੈਣਾਂ ਵਾਂਗ ਸਮਝਦੀ ਸੀ, ਉਸਦੀ ਬਹੁਤ ਮਦਦ ਕਰਦੀ ਸੀ। ਜਦੋਂ ਵੀ ਰੰਜਨ ਪੂਜਾ ਤੇ ਪਿੰਕੀ ਦੇ ਕੰਮ ਦੇ ਪੈਸੇ ਲੈਣ ਆਉਂਦਾ ਤਾਂ ਪ੍ਰੀਤਮ ਕੌਰ ਰੰਜਨ ਨੂੰ ਬਹੁਤ ਸਮਝਾਉਂਦੀ ਕਿ ਆਪਣੇ ਬੱਚਿਆਂ ਨੂੰ ਸਕੂਲ ਭੇਜਿਆ ਕਰ, ਪੜ੍ਹ ਲਿਖ ਕੇ ਇਹ ਜ਼ਿੰਦਗੀ ਵਿੱਚ ਕੁਝ ਬਣ ਜਾਣਗੇ, ਬੱਚਿਆਂ ਤੋਂ ਕੰਮ ਕਰਾਉਣਾ ਕਾਨੂੰਨੀ ਅਪਰਾਧ ਹੈ। ਪਰ ਰੰਜਨ 'ਤੇ ਕਿਸੇ ਗੱਲ ਦਾ ਕੋਈ ਅਸਰ ਨਹੀਂ ਹੁੰਦਾ ਸੀ। ਰੰਜਨ ਸਿਰਫ ਨਸ਼ਿਆਂ ਤੱਕ ਮਤਲਬ ਸੀ, ਜੋ ਉਸਨੂੰ ਪੂਜਾ ਤੇ ਪਿੰਕੀ ਤੋਂ ਮਜ਼ਦੂਰੀ ਕਰਵਾ ਕੇ ਪੂਰੇ ਹੁੰਦੇ ਸੀ।
ਪ੍ਰੀਤਮ ਕੌਰ ਵੀ ਨਾ ਚਾਹੁੰਦੇ ਹੋਏ ਵੀ ਪੂਜਾ ਨੂੰ ਕੰਮ ਤੋਂ ਜਵਾਬ ਨਾ ਦਿੰਦੀ ਕਿ ਤਿੰਨੇ ਬੱਚੇ ਰੋਟੀ ਵੱਲੋਂ ਵੀ ਭੁੱਖੇ ਰਹਿਣਗੇ। ਆਲੇ ਦੁਆਲੇ ਵਾਲੀਆਂ ਸਭ ਕੋਠੀਆਂ ਵਾਲਿਆਂ ਨੂੰ ਵੀ ਰੰਜਨ ਬਾਰੇ ਸਭ ਪਤਾ ਸੀ ਕਿ ਜੇ ਉਹ ਰੰਜਨ ਨੂੰ ਪੂਜਾ ਦੀ ਮਜ਼ਦੂਰੀ ਦੇ ਪੈਸੇ ਦੇਣ ਤੋਂ ਮਨ੍ਹਾ ਕਰਨਗੇ, ਘਰ ਜਾ ਕੇ ਪੂਜਾ ਨੂੰ ਕੁੱਟੇਗਾ। ਇਸ ਤਰ੍ਹਾਂ ਦਿਨ ਮਹੀਨੇ ਬੀਤਣ ਲੱਗੇ। ਪੂਜਾ ਦੀ ਮਾਂ ਮਰੀ ਨੂੰ ਦੋ ਸਾਲ ਹੋ ਗਏ। ਹੁਣ ਰੰਜਨ ਨੇ ਪਿੰਕੀ ਨੂੰ ਵੀ ਪੂਜਾ ਦੇ ਨਾਲ ਭੱਠੇ 'ਤੇ ਕੰਮ 'ਤੇ ਲਾ ਦਿੱਤਾ। ਪਹਿਲਾਂ ਦੋਵੇਂ ਭੈਣਾਂ ਕੋਠੀਆਂ ਵਿੱਚ ਕੰਮ ਕਰਕੇ ਆਉਂਦੀਆਂ, ਫਿਰ ਰਾਜਾ ਨੂੰ ਨਾਲ ਲੈ ਕੇ ਭੱਠੇ 'ਤੇ ਜਾ ਕੇ ਕੰਮ ਕਰਦੀਆਂ। ਆਪਣੇ ਭੈਣਾਂ ਨੂੰ ਕੰਮ ਕਰਦੇ ਦੇਖ ਰਾਜਾ ਵੀ ਮਹਿਜ਼ ਛੇ ਸਾਲ ਦੀ ਉਮਰ ਵਿੱਚ ਭੱਠੇ 'ਤੇ ਕੰਮ ਕਰਨ ਲੱਗ ਪਿਆ। ਸ਼ਾਮ ਨੂੰ ਆ ਕੇ ਤਿੰਨੇ ਭੈਣ ਭਰਾ ਫਿਰ ਕੋਠੀ ਚਲੇ ਜਾਂਦੇ, ਬਚੀ ਹੋਈ ਰੋਟੀ ਲਿਆ ਕੇ ਖਾ ਲੈਂਦੇ। ਰੰਜਨ ਉਹਨਾਂ ਦੀ ਮਜ਼ਦੂਰੀ ਦੇ ਪੈਸੇ ਲੈ ਕੇ ਰੋਜ਼ ਨਸ਼ੇ ਕਰਦਾ, ਅਯਾਸ਼ੀਆਂ ਕਰਦਾ। ਉਸ ਨੂੰ ਕੋਈ ਮਤਲਬ ਨਹੀਂ ਸੀ ਕਿ ਉਹਦੇ ਬੱਚੇ ਕਿੱਥੋਂ ਖਾਂਦੇ ਆ, ਕਿੱਥੋਂ ਲੈ ਕੇ ਪਹਿਨਦੇ ਆ। ਪੂਜਾ ਹੁਣ ਤੇਰਾਂ ਵਰ੍ਹਿਆਂ ਦੀ ਹੋ ਗਈ ਸੀ। ਉਹ ਹਮੇਸ਼ਾ ਸੋਚਦੀ ਰਹਿੰਦੀ, ਜੇ ਮਾਂ ਹੁੰਦੀ ਸਾਡੀ ਜ਼ਿੰਦਗੀ ਕੁਝ ਹੋਰ ਹੁੰਦੀ। ਸ਼ਾਇਦ ਮਾਂ ਰਾਜਾ ਨੂੰ ਤਾਂ ਪੜ੍ਹਨ ਲਈ ਲਾ ਹੀ ਦਿੰਦੀ। ਰਾਜਾ ਨੂੰ ਹੀ ਪੜ੍ਹਨ ਦਾ ਪੂਜਾ ਵਾਂਗ ਬਹੁਤ ਸ਼ੌਂਕ ਸੀ। ਜਦੋਂ ਕੰਮ ਕਰਨ ਕੋਠੀਆਂ 'ਚ ਜਾਂਦੇ ਸਮੇਂ ਕਿੰਨਾ ਸਮਾਂ ਸਕੂਲ ਅੱਗੇ ਖੜ੍ਹਾ ਰਹਿੰਦਾ, ਬੱਚਿਆਂ ਨੂੰ ਸਕੂਲ ਜਾਂਦਾ ਦੇਖਦਾ ਰਹਿੰਦਾ। ਪੂਜਾ ਨੇ ਆਪਣੇ ਬਾਪੂ ਤੋਂ ਡਰਦੀ ਨੇ ਧੱਕੇ ਨਾਲ ਰਾਜਾ ਨੂੰ ਆਪਣੇ ਨਾਲ ਲੈ ਜਾਣਾ। ਉਹ ਨੇ ਫਿਰ ਭੱਜ ਕੇ ਸਕੂਲ ਮੂਹਰੇ ਆ ਕੇ ਖੜ੍ਹਨਾ। ਖੜ੍ਹੇ ਨੇ ਸਕੂਲ ਆਉਂਦੇ ਜਾਂਦੇ ਬੱਚਿਆਂ ਨੂੰ ਦੇਖੀ ਜਾਣਾ। ਇੱਦਾਂ ਹੀ ਇੱਕ ਟੀਚਰ ਨੇ ਉਹਨੂੰ ਦੇਖ ਲਿਆ। ਟੀਚਰ ਰਾਜੇ ਵੱਲ ਨੂੰ ਆਇਆ ਤੇ ਇਹ ਉੱਥੋਂ ਤੁਰਨ ਲੱਗਾ ਤਾਂ ਟੀਚਰ ਨੇ ਆਵਾਜ਼ ਦੇ ਕੇ ਪੁੱਛਿਆ ਕਿ ਕਾਕਾ ਕੀ ਦੇਖਦਾ ਰਹਿੰਦਾ? ਤਾਂ ਰਾਜਾ ਡਰ ਗਿਆ, ਕਹਿੰਦਾ ਕੁਝ ਨਹੀਂ ਤੇ ਚਲਾ ਗਿਆ। ਦੂਜੇ ਦਿਨ ਫਿਰ ਸਕੂਲ ਅੱਗੇ ਆ ਕੇ ਖੜ੍ਹ ਗਿਆ। ਅੱਜ ਟੀਚਰ ਨੇ ਬਹੁਤ ਪਿਆਰ ਨਾਲ ਪੁੱਛਿਆ ਤਾਂ ਰਾਜੇ ਨੇ ਕਿਹਾ ਕਿ ਮੈਂ ਵੀ ਸਕੂਲ ਆਇਆ ਕਰਨਾ। ਤਾਂ ਟੀਚਰ ਨੇ ਕਿਹਾ, ਆਪਣੇ ਮਾਂ-ਬਾਪ ਲੈ ਕੇ ਆਵੀਂ, ਫਿਰ ਤੂੰ ਸਕੂਲ ਆ ਸਕਦਾ। ਰਾਜਾ ਆ ਕੇ ਸਾਰਾ ਕੁਝ ਪੂਜਾ ਨੂੰ ਦੱਸਦਾ, ਪਰ ਪੂਜਾ ਡਰਦੀ ਆਪਣੇ ਬਾਪੂ ਨੂੰ ਕੁਝ ਨਾ ਦੱਸਦੀ ਤੇ ਸਵੇਰ ਨੂੰ ਤਿੰਨੇ ਭੈਣ ਭਰਾ ਕੰਮ ਕਰਨ ਚਲੇ ਜਾਂਦੇ। ਉੱਥੇ ਆ ਕੇ ਰਾਜੇ ਦਾ ਧਿਆਨ ਸਕੂਲ ਵੱਲ ਹੀ ਸੀ। ਉਹ ਵਾਰ-ਵਾਰ ਪੂਜਾ ਨੂੰ ਸਕੂਲ ਚੱਲਣ ਨੂੰ ਕਹਿੰਦਾ, ਕਿਉਂਕਿ ਰਾਜਾ ਲਈ ਤਾਂ ਪੂਜਾ ਹੀ ਉਸਦਾ ਮਾਂ-ਬਾਪ ਸੀ। ਚਾਰ ਸਾਲ ਹੋ ਗਏ ਸੀ ਮਾਂ ਮਰੀ ਨੂੰ, ਰਾਜਾ ਨੂੰ ਕੁਝ ਯਾਦ ਨਹੀਂ ਸੀ। ਬਾਪ ਨੇ ਕੁੱਟਮਾਰ ਤੋਂ ਬਗੈਰ ਕਦੇ ਕੁਝ ਨਹੀਂ ਕੀਤਾ ਸੀ। ਪੂਜਾ ਆਪਣੇ ਬਾਪੂ ਦੀ ਕੁੱਟ ਤੋਂ ਬਹੁਤ ਡਰਦੀ ਸੀ। ਰਾਜਾ ਨੂੰ ਬਹੁਤ ਸਮਝਾਉਂਦੀ ਸੀ ਕਿ ਸਕੂਲ ਜਾਣ ਦੀ ਜਿੱਦ ਛੱਡ ਦੇ, ਪਰ ਰਾਜਾ ਸਕੂਲ ਜਾਣ ਦੀ ਜਿੱਦ 'ਤੇ ਅੜਿਆ ਹੋਇਆ ਸੀ। ਪੂਜਾ ਨੇ ਪ੍ਰੀਤਮ ਕੌਰ ਨੂੰ ਵੀ ਦੱਸਿਆ ਕਿ ਰਾਜਾ ਦੇ ਸਕੂਲ ਜਾਣ ਬਾਰੇ। ਦਿਲੋਂ ਤਾਂ ਪੂਜਾ ਵੀ ਚਾਹੁੰਦੀ ਸੀ ਕਿ ਰਾਜਾ ਪੜ੍ਹਾਈ ਕਰੇ। ਪੂਜਾ ਪ੍ਰੀਤਮ ਕੌਰ ਤੇ ਰਾਜਾ ਨੂੰ ਲੈ ਕੇ ਸਕੂਲ ਜਾਂਦੀ ਤੇ ਟੀਚਰ ਨੂੰ ਮਿਲ ਕੇ ਰਾਜਾ ਨੂੰ ਸਕੂਲ ਪੜ੍ਹਨੇ ਪਾ ਦਿੰਦੀ।
ਰਾਜਾ ਸਕੂਲ ਜਾਣ ਲੱਗੇ ਤੇ ਪੜ੍ਹਾਈ ਵੀ ਮਨ ਲਾ ਕੇ ਕਰਦਾ, ਨਾਲ ਹੀ ਸਕੂਲ ਤੋਂ ਬਾਅਦ ਭੱਠੇ 'ਤੇ ਜਾ ਕੇ ਆਪਣੀਆਂ ਭੈਣਾਂ ਨਾਲ ਕੰਮ ਕਰਵਾਉਂਦਾ, ਕਿਉਂਕਿ ਉਸ ਨੂੰ ਪਤਾ ਸੀ ਕਿ ਉਹਦੇ ਬਾਪੂ ਨੂੰ ਉਹਦੀ ਮਜ਼ਦੂਰੀ ਦਾ ਪੈਸਾ ਨਾ ਮਿਲਿਆ ਤਾਂ ਉਹ ਸਾਡੀ ਤਿੰਨਾਂ ਭੈਣ ਭਰਾਵਾਂ ਦੀ ਬਹੁਤ ਕੁੱਟਮਾਰ ਕਰੇਗਾ। ਹਰ ਰੋਜ਼ ਪੂਜਾ ਤੇ ਪਿੰਕੀ ਦੇ ਕੋਠਿਆਂ ਦੇ ਕੰਮ ਕਰਨ ਵੇਲੇ ਰਾਜਾ ਸਕੂਲ ਪੜ੍ਹਨ ਆਉਂਦਾ ਤੇ ਦੁਪਹਿਰ ਨੂੰ ਤਿੰਨੇ ਭੈਣ ਭਰਾ ਭੱਠੇ 'ਤੇ ਮਜ਼ਦੂਰੀ ਕਰਨ ਚਲੇ ਜਾਂਦੇ। ਪੰਜ ਸਾਲ ਹੋ ਗਏ ਉਹਨਾਂ ਦੀ ਮਾਂ ਰਮਾ ਨੂੰ ਮਰੇ ਨੂੰ। ਪੰਜ ਸਾਲ ਹੋ ਗਏ ਸਨ, ਸਾਰਾ ਦਿਨ ਉਹ ਮਜ਼ਦੂਰੀ ਕਰਦੇ, ਪਰ ਉਹਨਾਂ ਦੇ ਜੀਵਨ ਵਿੱਚ ਕੋਈ ਸੁਧਾਰ ਨਹੀਂ ਆਇਆ ਸੀ। ਉਸੇ ਟੁੱਟੇ ਫੁੱਟੇ ਘਰ ਵਿੱਚ ਰਹਿੰਦੇ, ਪੁਰਾਣੇ ਦਾਨ ਕੀਤੇ ਹੋਏ ਕੱਪੜੇ ਪਾਉਂਦੇ ਤੇ ਬਚੀ ਹੋਈ ਰੋਟੀ ਖਾਂਦੇ। ਉਹਨਾਂ ਤਿੰਨਾਂ ਭੈਣ ਭਰਾਵਾਂ ਦੀ ਮਜ਼ਦੂਰੀ ਦੇ ਪੈਸੇ ਉਹਨਾਂ ਦਾ ਬਾਪ ਆਪਣੇ ਨਸ਼ਿਆਂ ਅਯਾਸ਼ੀਆਂ 'ਤੇ ਖਰਚ ਕਰਦਾ। ਥੋੜ੍ਹੀ ਜਿਹੀ ਵੀ ਨਾ ਨੁੱਕਰ ਕਰਨ ਤਿੰਨਾਂ ਦੀ ਬਹੁਤ ਬੇਰਹਿਮੀ ਨਾਲ ਕੁੱਟਮਾਰ ਕਰਦਾ। ਇਹੀ ਉਹਨਾਂ ਦੀ ਜ਼ਿੰਦਗੀ ਸੀ। ਅੱਜ ਦੇ ਸਮੇਂ ਵਿੱਚ ਵੀ ਛੇ ਤੋਂ ਪੰਦਰਾਂ ਸਾਲ ਦੇ ਬੱਚੇ ਜੋ ਮਜ਼ਦੂਰੀ ਦੀ ਅੱਗ ਵਿੱਚ ਝੋਕ ਦਿੱਤੇ ਜਾਂਦੇ ਹਨ, ਉਹਨਾਂ ਨਾਲ ਇਹ ਆਮ ਵਰਤਾਰਾ ਹੈ। ਕਈ ਬੱਚੇ ਮਾਂ-ਬਾਪ ਦੋਵਾਂ ਤੋਂ ਬਾਹਰੇ ਹੁੰਦੇ ਹਨ, ਉਹਨਾਂ ਨੂੰ ਮਜਬੂਰੀ ਹੱਥੋਂ ਮਜ਼ਦੂਰ ਬਣਨਾ ਪੈਂਦਾ। ਕਈ ਰਿਸ਼ਤੇਦਾਰਾਂ ਦੇ ਵੱਸ ਪੈ ਜਾਂਦੇ ਨੇ, ਉਹ ਆਪਣੇ ਘਰ ਦਾ ਨੌਕਰ ਸਮਝ ਕੇ ਛੋਟੇ ਬੱਚਿਆਂ ਤੋਂ ਹਰ ਛੋਟਾ ਕੰਮ, ਹਰ ਵੱਡਾ ਕੰਮ ਕਰਵਾਇਆ ਜਾਂਦਾ। ਆਖਰ ਵਿੱਚ ਚਾਹੇ ਬਾਲ ਮਜ਼ਦੂਰੀ ਰੋਕਣ ਲਈ ਕਾਨੂੰਨ ਵੀ ਬਣੇ ਹਨ ਅਤੇ ਲਾਗੂ ਵੀ ਕੀਤੇ ਗਏ ਹਨ, ਪਰ ਇਹਨਾਂ ਕਾਨੂੰਨਾਂ ਨੂੰ ਅਣਦੇਖਿਆ ਕਰਕੇ ਬੱਚਿਆਂ ਤੋਂ ਹਰ ਜਗ੍ਹਾ ਮਜ਼ਦੂਰੀ ਕਰਵਾਈ ਜਾਂਦੀ ਹੈ, ਚਾਹੇ ਉਹ ਕਾਰਖਾਨੇ, ਹੋਟਲ, ਭੱਠਿਆਂ ਜਾਂ ਘਰਾਂ ਅਤੇ ਖੇਤਾਂ ਆਦਿ ਵਿੱਚ। ਇਹ ਸਭ ਰੋਕਣ ਨੂੰ ਬਾਲ ਕਲਿਆਣ ਸੈਮੀਨਾਰ ਕਰਵਾਏ ਜਾਂਦੇ ਹਨ, ਭਾਸ਼ਣ ਦਿੱਤੇ ਜਾਂਦੇ ਹਨ, ਪਰ ਇਹ ਸਭ ਉਸ ਦਿਨ ਤੱਕ ਰਹਿ ਜਾਂਦਾ ਹੈ, ਬਾਅਦ ਵਿੱਚ ਇਹਨਾਂ 'ਤੇ ਕੋਈ ਅਮਲ ਨਹੀਂ ਕਰਦਾ। ਅਫਸੋਸ ਗੱਲ ਇਹ ਹੈ, ਕਾਨੂੰਨ ਦੀ ਪਾਲਣਾ ਕਰਨ ਵਾਲੇ ਬਹੁਤ ਘੱਟ ਲੋਕ ਹਨ ਜੋ ਫੜੇ ਜਾਂਦੇ ਹਨ। ਉਹ ਵੱਡੇ ਅਫਸਰਾਂ ਨੂੰ ਰਿਸ਼ਵਤਾਂ ਦੇ ਕੇ ਛੁੱਟ ਜਾਂਦੇ ਹਨ। ਇਸ ਲਈ ਇਸ ਸਮੱਸਿਆ ਨੂੰ ਖਤਮ ਕਰਨ ਲਈ ਸਰਕਾਰ ਅਤੇ ਸਮਾਜ ਦੋਵਾਂ ਨੂੰ ਕਦਮ ਉਠਾਉਣੇ ਪੈਣਗੇ। ਖਾਸ ਕਰਕੇ ਉਹਨਾਂ ਨੂੰ ਮਾਂ-ਬਾਪ ਨੂੰ ਸਮਝਣ ਦੀ ਲੋੜ ਹੈ ਜੋ ਪੈਸਿਆਂ ਦੀ ਖਾਤਰ ਆਪਣੇ ਬੱਚਿਆਂ ਦੀ ਜ਼ਿੰਦਗੀ ਨਰਕ ਬਣਾ ਦਿੰਦੇ ਹਨ। ਇਹ ਕਹਾਣੀ ਛੋਟੀ ਜਿਹੀ ਇੱਥੇ ਸਮਾਪਤ ਹੈ, ਜੋ ਕਿ ਜਸਵੀਰ ਕੌਰ ਧਾਲੀਵਾਲ ਵੱਲੋਂ ਲਿਖੀ ਗਈ ਹੈ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਜ਼ਰੂਰ ਦੱਸਣਾ। ਧੰਨਵਾਦ ਜੀ।